ਅੱਜ ਉਨੱਤਵਾਂ ਦਿਨ ਹੈ ਜਦੋਂ ਖੇਤੀ ਕਾਨੂੰਨਾਂ ਦੇ ਖਿਲਾਫ ਸੰਘਰਸ਼ ਕਰ ਰਹੇ ਹਜ਼ਾਰਾਂ ਕਿਸਾਨ ਦਿੱਲੀ ਦੇ ਬਾਰਡਰ ਤੇ ਬੈਠੇ ਨੇ। ਸਿੰਘੂ ਬਾਰਡਰ, ਟਿੱਕਰੀ ਬਾਰਡਰ, ਗਾਜ਼ੀਪੁਰ ਬਾਰਡਰ ਤੇ ਹਰਿਆਣਾ ਤੇ ਰਾਜਸਥਾਨ ਦਾ ਜਿਹੜਾ ਬਾਰਡਰ ਹੈਗਾ ਸ਼ਾਹਜਹਾਂਪੁਰ ਉੱਤੇ ਵੀ ਕਿਸਾਨ ਬੈਠੇ ਨੇ। ਪਿਛਲੇ ਕੱਲ ਜਿਹੜਾ ਪੰਜਾਬ ਦੇ ਚੀਫ ਮਿਨਿਸਟਰ Captain Amarinder ਸਿੰਘ ਨੇ ਵੀ ਆਪਣੀ ਸਟੇਟਮੈਂਟ ਦਿੱਤੀ, ਜਿਹਦੇ ਵਿੱਚ ਕਿਸਾਨਾਂ ਨੂੰ ਕਿਹਾ, ਇੱਕ Helpline ਨੰਬਰ ਦਿੱਤੇ ਨੇ ਦੋ, ਕਿ ਜੇ ਉਹਨਾਂ ਨੂੰ ਘਰੇ ਕੋਈ ਐਮਰਜੈਂਸੀ ਹੁੰਦੀ ਹੈ ਤੇ ਉਸ ਤੇ ਉਹ ਗੱਲ ਕਰ ਸਕਦੇ ਨੇ। ਜਿਹੜਾ ਕਿਸਾਨਾਂ ਦੀ ਸਰਕਾਰ ਦੇ ਨਾਲ ਗੱਲਬਾਤ ਹੈ, ਉਹ ਉਹਨਾਂ ਨੇ ਸਰਕਾਰ ਦੀ ਚਿੱਠੀ ਦਾ ਜਿਹੜਾ ਜਵਾਬ ਸੀਗਾ ਉਹ ਪਿਛਲੇ ਕੱਲ ਦਿੱਤਾ ਸੀਗਾ। ਸਾਡੇ ਨਾਲ ਨੇ ਦੁਆਬਾ ਕਿਸਾਨ ਯੂਨੀਅਨ ਦੇ ਪ੍ਰੈਜ਼ੀਡੈਂਟ ਮੁਕੇਸ਼ ਚੰਦਰਾ ਜੀ, ਇਹਨਾਂ ਸਾਰਿਆਂ ਇਸ਼ੂਜ਼ ਤੇ ਉਹਨਾਂ ਨਾਲ ਗੱਲ ਕਰਾਂਗੇ। ਮੁਕੇਸ਼ ਜੀ, ਪਹਿਲੇ ਤਾਂ ਇਹ ਦੱਸੋ ਸਾਨੂੰ ਕਿ ਕੱਲ CM Captain Amarinder ਸਾਹਿਬ ਨੇ ਸਟੇਟਮੈਂਟ ਦਿੱਤੀ, ਦੋ ਨੰਬਰ ਦਿੱਤੇ ਉਹਨਾਂ ਨੇ, ਇੱਕ ਜ਼ੀਰੋ ਨੌਂ ਇੱਕ ਤੇ ਇੱਕ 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 ਦੋ, ਕਿ ਕੋਈ ਕਿਸਾਨਾਂ ਨੂੰ ਕੋਈ ਐਮਰਜੈਂਸੀ ਜਿਹੜੇ ਧਰਨੇ 'ਚ ਬੈਠੇ ਨੇ ਉਹਨਾਂ ਨੂੰ ਹੁੰਦੀ ਤੇ ਇਹਨਾਂ ਤੇ ਕਾਲ ਕਰਕੇ ਦੱਸ ਸਕਦੇ ਨੇ, ਹੈਲਪ ਮੰਗ ਸਕਦੇ ਨੇ। ਇਹਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਦੇਖੋ, ਪਹਿਲਾਂ ਤਾਂ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਆ ਬਈ ਕੈਪਟਨ ਸਾਹਿਬ ਨੂੰ ਜੇ ਕਿਸਾਨਾਂ ਦੀ ਚਿੰਤਾ, ਜਿਹੜੇ ਉਹਨਾਂ ਦੇ ਮਸਲੇ ਆ ਉਹ ਹੱਲ ਕਰਾਉਣ। ਇੱਥੇ ਅਸੀਂ ਇਹ ਨਹੀਂ ਵੀ ਵੱਖ-ਵੱਖ ਪੰਜਾਬ ਚੋਂ ਆਏ ਆ, ਇਹ ਸਾਰਾ ਇੱਕ ਪਰਿਵਾਰ ਆ। ਅਸੀਂ ਇੱਕ ਦੂਜੇ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਆਉਂਦੀ ਆ, ਅਸੀਂ ਆਪਣੇ ਆਪ ਇੱਕ ਦੂਜੇ ਦਾ ਸਾਥ ਦੇ ਰਹੇ ਆ। ਸਾਡੇ ਜਿਹੜੇ ਭਰਾ ਕਿਸਾਨ ਪਿੱਛੇ ਆ, ਜੇ ਕਿਸੇ ਸਾਡੇ ਇੱਥੇ ਆਏ ਕਿਸਾਨ ਨੂੰ ਪ੍ਰੋਬਲਮ ਕਿਸੇ ਤਰ੍ਹਾਂ ਦੀ ਜਾਂ ਪਿੱਛੇ ਵੀ ਆਉਂਦੀ ਆ, ਉਹ ਆਪਣੇ ਤੌਰ ਤੇ ਇੱਕ ਦੂਜੇ ਦੀ ਚਾਹੇ ਪਿੰਡ ਪੱਧਰ ਤੇ ਚਾਹੇ ਯੂਨੀਅਨ ਤੌਰ ਤੇ ਹੱਲ ਕਰ ਰਹੇ ਆ। ਕੈਪਟਨ ਸਾਹਿਬ ਨੂੰ ਚਾਹੀਦਾ ਜਿਹੜੇ ਮਸਲੇ ਆ, ਦੇਖੋ ਅਸੀਂ ਇੱਕ ਮਸਲਾ ਜਿੱਦਣ ਕੈਪਟਨ ਸਾਹਿਬ ਨਾਲ ਸਾਡੀ ਲਾਸਟ ਮੀਟਿੰਗ ਯੂਨੀਅਨ ਦੀ ਹੋਈ ਸੀ, ਇੱਕ ਗੰਨੇ ਦੀ ਸੀਜ਼ਨ ਚੱਲ ਰਿਹਾ, ਇੱਕ ਮੰਗ ਅਸੀਂ ਰੱਖ ਕੇ ਆਏ ਸੀ, ਉਹਨੀ ਸਾਡੇ ਕੋਲੋਂ ਤੀਹ ਤਰੀਕ ਲਈ ਸੀ, ਅੱਜ ਛੱਬੀ ਦਿਨ ਉੱਪਰ ਹੋ ਗਏ ਆ, ਅਜੇ ਤੱਕ ਗੰਨੇ ਦਾ ਰੇਟ ਤਾਂ ਵਧਿਆ ਨਹੀਂ, ਗੰਨੇ ਦਾ ਬਕਾਇਆ ਤਾਂ ਉਹਨਾਂ ਤੋਂ ਦੇ ਨਹੀਂ ਹੋਇਆ। ਜਿਹੜੇ ਮਸਲੇ ਵਿਚਾਰਨ ਵਾਲੇ ਉਹ ਉਹਨਾਂ ਵੱਲ ਧਿਆਨ ਦੇਣ। ਇਹਨਾਂ ਲਈ ਅਸੀਂ ਆਪਣੇ ਕਿਸਾਨ ਭਰਾਵਾਂ ਲਈ ਸਾਰਾ ਪੰਜਾਬ ਖੜਾ ਆ। ਜੇ ਪ੍ਰਮਾਤਮਾ ਨਾ ਕਰੇ ਕੋਈ ਇੱਕ ਦੂਜੇ ਨੂੰ ਪ੍ਰੋਬਲਮ ਆਉਂਦੀ, ਅਸੀਂ ਮਿਲ ਕੇ ਸੋਲਵ ਕਰ ਰਹੇ ਆ। ਇੱਥੇ ਤਾਂ ਨੰਬਰ ਤਾਂ ਦੇਣ ਜੇ ਇੱਥੇ ਸਰਕਾਰ ਦਾ ਕੋਈ ਨੁਮਾਇੰਦਾ ਬੈਠਾ, ਕੋਈ ਹੈਲਪ ਆ ਉਹਨਾਂ ਕੋਲ, ਕੋਈ ਰਿਕਾਰਡ ਹੈਗਾ ਆ। ਇਹ ਤਾਂ ਐਵੇਂ ਹਵਾਬਾਜ਼ੀ ਵਾਲੀਆਂ ਗੱਲਾਂ ਆ ਜੀ।
ਕੱਲ ਜਿਹੜਾ ਸੀਗਾ ਕਿਸਾਨ ਜਥੇਬੰਦੀਆਂ ਨੇ ਸੈਂਟਰ ਦਾ ਜਿਹੜਾ ਲੈਟਰ ਆਇਆ ਸੀਗਾ ਸੰਡੇ ਨੂੰ, ਉਸ ਦਾ ਜਵਾਬ ਭੇਜਿਆ ਸੀਗਾ, ਉਸ ਤੇ ਕੋਈ ਸਰਕਾਰ ਵੱਲੋਂ ਕੋਈ ਰਿਐਕਸ਼ਨ ਆਇਆ ਹੈ, ਕੋਈ ਉਹਦਾ ਰਿਵਰਟ ਬੈਕ ਸਰਕਾਰ ਵੱਲੋਂ ਕੋਈ ਹੁਣ ਤੱਕ ਹੋਇਆ ਹੈ?
ਦੇਖੋ, ਸਾਨੂੰ ਅਜੇ ਮੀਡੀਆ ਦੇ ਥਰੂ ਹੀ ਪਤਾ ਲੱਗਾ ਆ ਵੀ ਅੱਜ ਉੱਥੇ ਅਮਿਤ ਸ਼ਾਹ ਜੀ ਦੇ ਇੱਕ ਮੀਟਿੰਗ ਹੋ ਰਹੀ ਆ। ਪਤਾ ਨਹੀਂ ਇਸ ਲੈਟਰ ਦੇ ਰਿਕਾਰਡਿੰਗ ਹੋ ਰਹੀ ਹੈ ਜਾਂ ਕਿਸ ਤਰ੍ਹਾਂ ਦੀ ਆ, ਪਰ ਅਜੇ ਤੱਕ ਕਿਸੇ ਤਰ੍ਹਾਂ ਦਾ ਕੋਈ ਲੈਟਰ ਜਾਂ ਕੋਈ ਫੋਨ ਨਹੀਂ ਆਇਆ।
ਤੇ ਇਹ ਪ੍ਰੋਟੈਸਟ ਦਾ ਜੋ ਉਨੱਤਵਾਂ ਦਿਨ ਹੈਗਾ, ਕਿੱਦਾਂ ਦੇਖ ਰਹੇ ਹੋ ਤੁਸੀਂ ਇਸ ਨੂੰ? ਕਿਸਾਨਾਂ ਦਾ ਜੋਸ਼ ਹਜੇ ਵੀ ਐਜ਼ it is ਬਰਕਰਾਰ, ਇਦਾਂ ਲੱਗਦਾ ਜਿੱਦਾਂ ਪਹਿਲਾ ਦਿਨ ਹੀ ਹੈ ਪ੍ਰੋਟੈਸਟ ਦਾ।
ਦੇਖੋ, ਸਰਕਾਰ ਨੇ ਬਹੁਤ ਅਫਵਾਹਾਂ ਫੈਲਾਉਣ ਦੀ ਕੋਸ਼ਿਸ਼ ਕੀਤੀ ਵੀ ਇਕੱਠ ਘਟ ਰਿਹਾ, ਲੋਕੀ ਮੁੜ ਰਹੇ ਆ। ਤੁਸੀਂ ਦੇਖ ਰਹੇ ਆ ਜਾਂ ਮੀਡੀਆ ਪਿੱਛੇ ਤੱਕ ਤੁਸੀਂ ਕਵਰ ਕਰ ਰਹੇ ਆ, ਡੇ ਬਾਈ ਡੇ ਰੋਜ਼ ਰੱਛ ਵੱਜ ਰਿਹਾ। ਇਹ ਤਾਂ ਥੋੜਾ ਜਿਹਾ ਸਾਡੇ ਸ਼ਹੀਦੀ ਦਿਹਾੜੇ ਚੱਲ ਰਹੇ ਆ, ਉਹਨਾਂ ਦੇ ਮੱਦੇਨਜ਼ਰ ਅਸੀਂ ਜਿਹੜੀ ਸਟੇਜ ਆ ਸਾਡੀ ਜਾਂ ਅਸੀਂ ਇਦਾਂ ਦੀ ਮੋਹਰੇ ਰੂਪਰੇਖਾ ਅਜੇ ਦੇ ਰਹੇ ਆ। ਸ਼ਹੀਦੀ ਦਿਹਾੜੇ ਖਤਮ ਹੁੰਦੇ ਤੁਹਾਨੂੰ ਅੰਦੋਲਨ ਦਾ ਜਿਹੜਾ ਜ਼ੋਰ ਆ ਹੋਰ ਪਤਾ ਲੱਗ ਜਾਊਗਾ ਜੀ।
ਜੀ, ਇਹ ਸੀਗੇ ਮੁਕੇਸ਼ ਚੰਦਰਾ, ਦੁਆਬਾ ਕਿਸਾਨ ਯੂਨੀਅਨ ਦੇ ਪ੍ਰੈਜ਼ੀਡੈਂਟ ਨੇ ਤੇ ਜਿਹੜਾ ਬੱਤੀ ਕਿਸਾਨ ਜਥੇਬੰਦੀਆਂ ਦਾ ਹੈਗਾ ਜਿਹੜਾ ਪਲੇਟਫਾਰਮ, ਉਸ ਦਾ ਵੀ ਪਾਰਟ ਨੇ ਤੇ ਕਹਿ ਰਹੇ ਨੇ ਕਿ Captain Amarinder ਸਿੰਘ ਹੋਰਾਂ ਨੂੰ ਜੇ ਜ਼ਿਆਦਾ ਫਿਕਰ ਹੈਗੀ ਕਿਸਾਨਾਂ ਦੀ ਤੇ ਜਿਹੜੀਆਂ ਉਹਨਾਂ ਦੀਆਂ ਹੱਕੀ ਮੰਗਾਂ ਹੈਗੀਆਂ ਉਹਨਾਂ ਨੂੰ ਪੂਰਾ ਕਰਨ, ਜਿਹੜਾ ਜਿਹੜੇ ਕਿਸਾਨਾਂ ਦੇ ਕੰਸਰਨਸ ਨੇ ਪੰਜਾਬ ਦੇ ਵਿੱਚ ਤੇ ਜਿਹੜੇ ਕਿਸਾਨ ਧਰਨੇ ਤੇ ਆਏ ਨੇ ਉਹ ਬੈਕ ਹੋਮ ਪੰਜਾਬ ਦੇ ਵਿੱਚ ਉਹਨਾਂ ਦੇ ਪਰਿਵਾਰਾਂ ਦੀ ਰਾਖੀ, ਉਹਨਾਂ ਦੀ ਜੋ ਵੀ ਸਮੱਸਿਆ ਆਉਂਦੀ ਹੈ ਉਹ ਕਿਸਾਨ ਆਪਣੇ ਤੌਰ ਤੇ ਕਰ ਰਹੇ ਨੇ। ਸੀਐਮ ਸਾਹਿਬ ਨੂੰ ਚਾਹੀਦਾ ਕਿ ਉਹ ਕਿਸਾਨਾਂ ਦੀਆਂ ਜਿਹੜੀਆਂ ਸਮੱਸਿਆ ਹੈ ਉਹਨਾਂ ਨੂੰ ਦੂਰ ਕਰਨ। ਇੱਕ ਪਾਸੇ ਜਿੱਥੇ ਕਿਸਾਨ ਉਨੱਤੀ ਦਿਨ ਹੋ ਗਏ ਸੰਘਰਸ਼ ਕਰ ਰਹੇ ਨੇ ਦਿੱਲੀ ਦੇ ਬਾਰਡਰ ਤੇ ਤਿੰਨ ਖੇਤੀ ਕਾਨੂੰਨਾਂ ਨੂੰ ਰੱਦ ਕਰਨ ਦੀ ਮੰਗ ਨੂੰ ਲੈ ਕੇ, ਉੱਥੇ ਪੰਜਾਬ ਦੇ ਚੀਫ ਮਿਨਿਸਟਰ Captain Amarinder ਸਿੰਘ ਨੇ ਪਿਛਲੇ ਕੱਲ ਕਿਹਾ, ਸਟੇਟਮੈਂਟ ਦਿੱਤੀ ਕਿ ਜੇ ਪੰਜਾਬ ਦੇ ਕਿਸਾਨਾਂ ਨੂੰ ਬੈਕ ਹੋਮ ਕੋਈ ਦਿੱਕਤ ਹੈ ਉਹਨਾਂ ਦੇ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ, ਦੋ ਨੰਬਰ ਉਹਨਾਂ ਨੇ ਐਮਰਜੈਂਸੀ ਕੰਟੈਕਟ ਨੰਬਰ ਦਿੱਤੇ ਨੇ ਤੇ ਉਹਨਾਂ ਤੇ ਕੰਟੈਕਟ ਕਰ ਸਕਦੇ ਨੇ। ਉਹ ਕਹਿੰਦੇ ਨੇ ਕਿਸਾਨ ਜਿਹੜੇ ਨੇ ਇੱਥੇ ਦਿੱਲੀ ਬਾਰਡਰ ਤੇ ਬੈਠੇ ਨੇ, ਜੇ ਪਰਿਵਾਰ 'ਚ ਦਿੱਕਤ ਹੁੰਦੀ ਹੈ। ਸਾਡੇ ਨਾਲ ਨੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਗੁਰਮੀਤ ਜੀ, ਉਹਨਾਂ ਨਾਲ ਗੱਲ ਕਰਾਂਗੇ ਕਿ ਇਹ ਸਾਰੇ ਉਸ ਨੂੰ ਕਿੱਦਾਂ ਦੇਖਦੇ ਉਹਨਾਂ ਤੇ ਪ੍ਰੋਟੈਸਟ ਨੂੰ ਕਿੱਦਾਂ ਦੇਖਦੇ ਨੇ। ਗੁਰਮੀਤ ਜੀ, ਪਹਿਲੇ ਦੱਸੋ, ਸੀਐਮ ਸਾਹਿਬ ਨੇ ਦੋ ਨੰਬਰ ਦਿੱਤੇ ਨੇ ਕੱਲ ਐਮਰਜੈਂਸੀ ਕੰਟੈਕਟ ਨੰਬਰ, ਇਸ ਨੂੰ ਕਿੱਦਾਂ ਦੇਖਦੇ? ਪ੍ਰੋਟੈਸਟ ਦੇ ਅਠਾਈਵੇਂ ਦਿਨ ਜਿਹੜਾ ਹੈ ਸੀਐਮ ਸਾਹਿਬ ਐਮਰਜੈਂਸੀ ਨੰਬਰ ਦੇ ਰਹੇ ਨੇ।
ਵੇਖੋ ਜੀ, ਜਿਹੜੇ ਇਹ ਗਲਤ ਗੱਲ ਆ, ਇੱਕ ਡਰਾਮੇਬਾਜ਼ੀ ਆ, ਲੋਕਾਂ ਦਾ ਧਿਆਨ ਆਪਦੇ ਵੱਲ ਖਿੱਚਣ ਵਾਲੀ ਆ ਵੀ ਅਸੀਂ ਕਿਸਾਨਾਂ ਦੀ ਮਦਦ ਕਰ ਰਹੇ ਆ। ਪਰ ਇਹ ਵੇਖੋ, ਜਿਹੜਾ ਡਬਲਯੂ ਟੀ ਓ ਅਨੁਸਾਰ, ਜਿਹਦੇ ਅਨੁਸਾਰ ਇਹ ਨੀਤੀਆਂ ਆਈਆਂ, ਪ੍ਰਾਈਵੇਟ ਨੀਤੀਆਂ ਆਈਆਂ ਨੇ, ਜਿਹੜੀਆਂ ਸਾਰਾ ਕੋਈ ਵਿਸ਼ਵੀਕਰਨ, ਉਦਾਰੀਕਰਨ, ਨਿੱਜੀਕਰਨ ਨੂੰ ਦੇਣ ਦਾ ਆਇਆ ਹੈ, ਉਹਨਾਂ ਲਾਗੂ ਕਰਨ ਦਾ, ਤਾਂ ਉਹਦੇ 'ਚ ਇਹਨਾਂ ਦਾ ਜਿਹੜਾ ਪ੍ਰਧਾਨ ਮੰਤਰੀ ਨਰਸਿਮਹਾ ਰਾਓ ਤੇ ਵਿੱਤ ਮੰਤਰੀ ਮਨਮੋਹਨ ਸਿੰਘ ਸੀ, ਉਦੋਂ ਤੋਂ ਲੈ ਕੇ ਉੱਨੀ ਸੌ ਇਕਾਨਵੇਂ ਤੋਂ ਲੈ ਕੇ ਲਗਾਤਾਰ ਆ ਰਹੀਆਂ ਨੇ। ਤਾਂ ਉਦੋਂ ਤੋਂ ਲੈ ਕੇ ਇਹ ਤਾਂ ਵਿੱਚ ਸ਼ਾਮਲ ਨੇ ਇਹਨਾਂ ਨੀਤੀਆਂ ਦੇ ਵਿੱਚ। ਤਾਂ ਸਾਰਾ ਕੁਝ ਜਿੱਥੇ ਨਿੱਜੀਕਰਨ ਕੀਤਾ ਗਿਆ, ਪ੍ਰਾਈਵੇਟੇਸ਼ਨ ਕੀਤੀ ਗਈ ਹੈ, ਤਾਂ ਇਹ ਤਾਂ ਲਾਸਟ ਜਿਹੜਾ ਆਇਆ ਕਿਸਾਨੀ ਵਾਲਾ, ਜਿਹੜਾ ਖਰੀਦ ਜਿਹੜੀ ਪ੍ਰਾਈਵੇਟ ਕਰਨਾ, ਤਾਂ ਜ਼ਮੀਨਾਂ ਖੋਹ ਕੇ ਕੰਪਨੀਆਂ ਨੂੰ ਦੇਣ ਦਾ, ਉਹ ਇਹਨਾਂ ਦੀ ਜਿਹੜੀ ਲਗਾਤਾਰ ਤਾਂ ਨੀਤੀਆਂ ਪਾਲਿਸੀਆਂ ਦੀ ਉਹੀ ਹੈ। ਤਾਂ ਉਹਨਾਂ ਨੀਤੀਆਂ ਪਾਲਿਸੀਆਂ ਤੇ ਇਹ ਬੀਜੇਪੀ ਔਰ ਜਿੰਨੀਆਂ ਹੋਰ ਪਾਰਟੀਆਂ ਨੇ ਉਹ ਇਕਜੁੱਟ ਨੇ, ਔਰ ਜਿਹੜਾ ਅਮਰੀਕਨ ਸਾਮਰਾਜ ਜੋ ਪਾਲਿਸੀਆਂ ਪਾਸ ਹੁੰਦੀਆਂ ਉਹਦੇ ਤੇ ਸਾਰੇ ਇੱਕਮਤ ਨੇ, ਸਹਿਮਤ ਨੇ। ਉਹਦੇ ਖਿਲਾਫ ਕੈਪਟਨ ਨੂੰ ਬੋਲਣਾ ਚਾਹੀਦਾ ਵੀ ਕੀ ਬੋਲਦੇ ਨੇ, ਕੀ ਇਹ ਡਬਲਯੂ ਟੀ ਓ ਨੂੰ ਮੰਨਦੇ ਨੇ ਕਿ ਉਹਦੇ ਚੋਂ ਬਾਹਰ ਨੇ, ਉਹਦੇ ਵਿਰੁੱਧ ਬੋਲਦੇ ਨੇ। ਵੀ ਜਿਹੜਾ ਇਹਨਾਂ ਰਾਜਪੁਰੇ ਦੇ ਵਿੱਚ ਇੱਕ ਦਿੱਤੀ ਏ ਹਜ਼ਾਰ ਏਕੜ ਜ਼ਮੀਨ ਪ੍ਰਾਈਵੇਟ ਘਰਾਣਿਆਂ ਨੂੰ, ਉਹਦੇ ਬਾਰੇ ਬੋਲਣ। ਅਗਲਾ ਜਿਹੜਾ ਪੰਚਾਇਤੀ ਜ਼ਮੀਨਾਂ ਜਿਹੜੀਆਂ ਪੂਰੇ ਪੰਜਾਬ ਦੀਆਂ ਨੇ, ਇਹਨਾਂ ਨੇ ਇੱਕ ਲੈਂਡ ਬੈਂਕ ਬਣਾ ਕੇ ਇਹ ਦੇਣ ਦਾ ਐਲਾਨ ਕੀਤਾ ਵੀ ਜਿਹੜੀ ਕੰਪਨੀ ਨੂੰ ਚਾਹੀਦੀ ਹੈ ਤੇ ਉਹ ਸਾਡੇ ਨਾਲ ਕੰਟੈਕਟ ਕਰੇ। ਰਾਜਪੁਰੇ ਦੇ ਹਜ਼ਾਰ ਕਿੱਲਾ ਲੈ ਵੀ ਲਈ ਸ਼ਾਇਦ ਰਿਲਾਇੰਸ ਵਾਲਿਆਂ ਨੇ। ਅਡਾਨੀ ਦਾ ਜਿਹੜਾ ਹੈਗਾ ਕੋਟਕਪੂਰੇ ਦੇ ਵਿੱਚ ਇੱਕ ਬਣ ਰਿਹਾ ਵੱਡਾ ਸੈਲੋ ਡਗਰੂ ਬਣਿਆ ਹੋਇਆ, ਉਹਦੇ ਖਿਲਾਫ ਇਹ ਕੁਝ ਨਹੀਂ ਬੋਲ ਰਹੇ। ਔਰ ਇੱਥੋਂ ਲੱਗਦਾ ਵੀ ਇੱਕ ਡਰਾਮੇਬਾਜ਼ੀ ਕਰ ਰਹੇ ਨੇ। ਜਿਹੜਾ ਕੰਮ ਇਹਨਾਂ ਨੂੰ ਕਰਨਾ ਚਾਹੀਦਾ ਉਹ ਉਸ ਡਬਲਯੂ ਟੀ ਓ ਦੀਆਂ ਨੀਤੀਆਂ ਨੂੰ ਰੱਦ ਕਰਾਉਣ, ਜੇ ਕਰਾ ਸਕਦੇ ਨੇ ਤਾਂ ਉਹਦੇ ਡਬਲਯੂ ਟੀ ਓ ਤੋਂ ਬਾਹਰ ਆਉਣ। ਜਿਹੜੀ ਇਹਨਾਂ ਦੀ ਪਾਰਟੀ ਉਹਨੇ ਨੀਤੀਆਂ ਪਾਲਿਸੀਆਂ ਤੇ ਸਹਿਮਤੀ ਕੀਤੀ, ਉਹਦੇ ਪਾਰਟੀ ਨਾਲ ਤੋੜ ਵਿਛੋੜਾ ਕਰਨ।
ਅਗਲੀ ਗੱਲ ਹੈ, ਪੰਜਾਬ ਦੇ ਵਿੱਚ ਵੀ ਜਦੋਂ ਅੰਦੋਲਨ ਚੱਲਿਆ ਏ ਤਾਂ ਉਦੋਂ ਵੀ ਇਹਨਾਂ ਨੂੰ ਚੇਤਾਵਨੀ ਪੱਤਰ ਦੇ ਕੇ ਜਿਹੜਾ ਇੱਕ ਜਿਹੜਾ ਵਿਧਾਨ ਸਭਾ ਦੇ ਵਿੱਚ ਬਿੱਲ ਪਾਸ ਕਰਾਏ ਗਏ, ਇਹਦੇ ਵਿਰੁੱਧ ਮਤੇ ਪਵਾਏ ਗਏ ਨੇ, ਪੋਲੇ ਪਰੀ ਉੱਥੇ ਇਹਨਾਂ ਉਹ ਵੀ ਨਹੀਂ ਪਾਏ। ਤਾਂ ਉਹਦੇ ਬਾਅਦ ਜਦੋਂ ਕਿਸਾਨ ਲਗਾਤਾਰ ਧਰਨੇ ਲਾ ਕੇ ਬੈਠੇ ਨੇ ਪਿਛਲੇ ਇੱਕ ਮਹੀਨੇ ਤੋਂ, ਤਾਂ ਇਹਨਾਂ ਦੇ ਜਿਹੜੇ ਐਮਪੀ ਨੇ ਉਹਨਾਂ ਦੇ ਕਰਨ ਵਾਲਾ ਤੇ ਕੰਮ ਇਹ ਸੀ ਵੀ ਪਾਰਲੀਮੈਂਟ ਜਿੱਥੇ ਹੈਗੀ ਏ ਉੱਥੇ ਬੋਲਦੇ, ਬਹਿਸਾਂ ਹੋਣ, ਕੁਝ ਵੀ ਕਰਨ। ਵਿਰੋਧੀ ਪਾਰਟੀ ਵੱਡੀ ਪਾਰਟੀ ਦੇ ਚਾਲੀ ਐਮਪੀ ਨੇ, ਜੇ ਉੱਥੇ ਇਹਨਾਂ ਦੀ ਸੁਣੀ ਨਹੀਂ ਜਾਂਦੀ, ਇਹਨਾਂ ਤੋਂ ਬਿਨਾਂ ਹੀ ਉੱਥੇ ਬਹਿਸ ਕਰਾਏ ਤੋਂ ਬਿੱਲ ਸਿੱਧੇ ਲਿਆ ਕੇ ਕਾਨੂੰਨ ਬਣਾ ਦਿੱਤੇ ਗਏ ਨੇ, ਸੈਸ਼ਨ ਸੱਦ ਕੇ ਇਹਨਾਂ ਨੂੰ ਬੋਲਣ ਵੀ ਨਹੀਂ ਦਿੱਤਾ ਗਿਆ, ਤਾਂ ਉਹਦੇ ਉਹਦੇ ਚੋਂ ਅਸਤੀਫਾ ਦੇ ਕੇ ਬਾਹਰ ਆਉਣ। ਔਰ ਦੂਜਾ ਇਹ ਬੋਲਦੇ ਨੇ ਜਿਹੜਾ ਇਹਨਾਂ ਰਵਨੀਤ ਬਿੱਟੂ ਐਮਪੀ ਏ, ਉਹ ਇਹ ਬੋਲਦਾ ਵੀ ਕਿਸਾਨ ਐਵੇਂ ਬੈਠੇ ਨੇ ਧਰਨੇ ਲਾ ਕੇ, ਉਹ ਸਾਨੂੰ ਦੱਸਦੇ ਅਸੀਂ ਇਹ ਬਿੱਲ ਰੱਦ ਕਰਾਉਂਦੇ। ਅਸੀਂ ਉਹਨਾਂ ਨੂੰ ਦੱਸ ਦੇਣਾ ਚਾਹੁੰਦੇ ਵੀ ਇਹ ਕਿਸਾਨ ਤਾਂ ਪੰਜ ਜੂਨ ਤੋਂ ਜਦੋਂ ਦੇ ਲੈ ਕੇ ਆਏ ਨੇ, ਅਸੀਂ ਉਦੋਂ ਤੋਂ ਪੰਜਾਬ ਦੇ ਵਿੱਚ ਧਰਨੇ ਮੁਜ਼ਾਹਰੇ ਲਾ ਕੇ ਇਹਨਾਂ ਨੂੰ ਦੱਸ ਰਹੇ ਹਾਂ ਵੀ ਭਾਈ ਆਹ ਬਿੱਲ ਕਿਸਾਨੀ ਨੂੰ ਖਤਮ ਕਰਨ ਵਾਲੇ ਨੇ ਤੇ ਇਹ ਇਹਨਾਂ ਰੱਦ ਕਰਾਓ, ਜੋ ਜੋ ਲਾ ਲਾ ਸਕਦੇ ਲਾਓ, ਪਰ ਲਾ ਨਹੀਂ ਰਹੇ, ਉਲਟਾ ਸਾਡੇ ਕਿਸਾਨਾਂ ਨੂੰ ਕੋਸ ਰਹੇ ਨੇ, ਕਿਸਾਨਾਂ ਵਿਰੋਧੀ ਜਿਹੜਾ ਪ੍ਰਚਾਰ ਵੀ ਕਰ ਰਹੇ ਨੇ। ਹੁਣ ਜਦੋਂ ਪੂਰੇ ਲੋਕਾਂ ਨੂੰ ਇਹ ਗੱਲ ਸਮਝ ਆ ਗਈ ਵੀ ਇਹ ਸਾਰੀਆਂ ਪਾਰਟੀਆਂ ਇੱਕੋ ਜੁੱਟ ਨੇ, ਇੱਕੋ ਥੈਲੀ ਦੇ ਚੱਟੇ ਵੱਟੇ ਨੇ, ਤਾਂ ਹੁਣ ਉਹ ਆਪਦੀ ਖੱਲ ਬਚਾਉਣ ਲਈ ਇਹ ਡਰਾਮੇਬਾਜ਼ੀ ਕਰ ਰਹੇ ਨੇ। ਸੋ ਇਹ ਡਰਾਮੇਬਾਜ਼ੀ ਛੱਡ ਕੇ ਕੈਪਟਨ ਨੂੰ ਜਿਹੜੀ ਉਹਨਾਂ ਦੀ ਵੱਡੀ ਏਡੀ ਵੱਡੀ ਕਾਂਗਰਸ ਪਾਰਟੀ ਏ, ਜੋ ਕਰ ਸਕਦੇ ਨੇ ਤੇ ਇਹਦੇ ਵਿਰੁੱਧ ਡਬਲਯੂ ਟੀ ਓ 'ਚ ਬਾਹਰ ਆਉਣ, ਨੀਤੀਆਂ ਪਾਲਿਸੀਆਂ ਰੱਦ ਕਰਾਉਣ ਔਰ ਬਿੱਲ ਜਿਹੜੇ ਰੱਦ ਕਰਾਉਣ ਲਈ ਆਪਦਾ ਕੋਈ ਪਲੇਟਫਾਰਮ ਬਣਾ ਕੇ ਇਹਨੂੰ ਜਾਣੀ ਬੀਜੇਪੀ ਸਰਕਾਰ ਦੇ ਖਿਲਾਫ ਲਾਮਬੰਦੀ ਕਰਨ, ਬੋਲਣ ਉਹਦੇ ਖਿਲਾਫ। ਉਹ Helpline No. ਦੇ ਨਹੀਂ ਸਰਨਾ, ਉਹ ਤੇ ਉਹਨਾਂ ਨੂੰ ਦੱਸਣਾ ਪਏਗਾ ਵੀ ਅਸੀਂ ਬੀਜੇਪੀ ਨਾਲੋਂ ਅੱਡ ਆ, ਤੇ ਫਿਰ ਉਹਦੇ ਵਿਰੋਧ 'ਚ ਖੜਨ, ਵਿਰੋਧ 'ਚ ਭੁਗਤਣ, ਵਿਰੋਧ 'ਚ ਬੋਲਣ, ਐਮਪੀ ਵੀ ਬੋਲਣ, ਪੰਜਾਬ ਸਰਕਾਰ ਵੀ ਬੋਲੇ, ਹੋਰ ਸਟੇਟਾਂ ਜਿਹਨਾਂ ਦੀ ਸਰਕਾਰ ਉਹ ਵੀ ਬੋਲਣ, ਔਰ ਭਾਰਤ ਪੱਧਰ ਦੀ ਇਹਨਾਂ ਦੀ ਪਾਰਟੀ ਹੈ ਉਹ ਵੀ ਬੋਲੇ। ਫਿਰ ਬੋਲ ਨਹੀਂ ਰਹੇ, ਇਹ ਇੱਕ ਡਰਾਮੇਬਾਜ਼ੀ ਨੰਬਰ ਦੇਣ ਵਾਲੀ।
ਤੇ ਕੱਲ ਕਿਸਾਨ ਜਥੇਬੰਦੀਆਂ ਨੇ ਜਿਹੜਾ ਸਰਕਾਰ ਦਾ ਲੈਟਰ ਸੀਗਾ, ਸੰਡੇ ਨੂੰ ਆਇਆ ਸੀਗਾ, ਉਸ ਦਾ ਜਵਾਬ ਭੇਜਿਆ ਹੈ, ਤੇ ਹੁਣ ਤੱਕ ਸਰਕਾਰ ਵੱਲੋਂ ਕੋਈ ਉਹਦਾ ਰਿਵਰਟ ਬੈਕ ਆਇਆ, ਕੋਈ ਜਵਾਬ, ਕੋਈ ਕਮਿਊਨੀਕੇਸ਼ਨ ਕੋਈ?
ਦੇਖੋ ਜੀ, ਜਿਹੜਾ ਲੈਟਰ ਸੀ ਇੱਕ ਨਰਿੰਦਰ ਤੋਮਰ ਵੱਲੋਂ ਚਿੱਠੀ ਆਈ ਸਾਨੂੰ ਜਿਹੜੀ, ਉਹਦੇ 'ਚ ਉਹਨਾਂ ਲਿਖਿਆ, ਪਿਛਲੀਆਂ ਮੀਟਿੰਗਾਂ ਦਾ ਹਵਾਲਾ ਦੇ ਕੇ ਲਿਖਿਆ ਵੀ ਆਹ ਪੁਆਇੰਟ ਤੁਸੀਂ ਉਠਾਏ, ਅਸੀਂ ਸੋਧਾਂ ਕਰਦੇ ਹਾਂ, ਪਰਾਲੀ ਬਿੱਲ ਵਾਪਸ ਲੈਂਦੇ ਹਾਂ, ਬਿਜਲੀ ਬਿੱਲ ਵੀਹ ਸੌ ਵੀਹ ਰੱਦ ਕਰਦੇ ਹਾਂ, ਜਿਹੜੇ ਬੁੱਧੀਜੀਵੀ ਉਹਨਾਂ ਨੂੰ ਰਿਹਾ ਕਰਦੇ ਹਾਂ, ਪਰ ਇਹ ਜਿਹੜੇ ਬਿੱਲ ਦੇ ਵਿੱਚ ਸੋਧਾਂ ਕਰਦੇ ਅਸੀਂ ਵਾਪਸ ਨਹੀਂ ਲੈਂਦੇ। ਤਾਂ ਵੀ ਤੁਸੀਂ ਇਹ ਉਠਾਏ ਸੀ ਪੁਆਇੰਟ, ਇਹ ਅਸੀਂ ਮੰਨ ਰਹੇ ਹਾਂ, ਪਰ ਇਹ ਅਸੀਂ ਕਿਤੇ ਵੀ ਨਹੀਂ ਮੀਟਿੰਗ 'ਚ ਰੱਖਿਆ। ਅਸੀਂ ਸਾਡੀ ਪਹਿਲੀ ਮੰਗ ਹੈ ਵੀ ਇਹਦੇ 'ਚ ਆਹ ਸਾਰਾ ਕੁਝ ਸਾਡੇ ਕਿਸਾਨਾਂ ਵਿਰੋਧੀ ਏ, ਤਾਂ ਇਹ ਸਾਰੇ ਬਿੱਲ ਹੀ ਕਿਸਾਨਾਂ ਵਿਰੋਧੀ ਵਾਪਸ ਲਏ ਜਾਣ। ਸੋ ਉਹਦੇ 'ਚੋਂ ਧਿਆਨ ਖਿੱਚ ਲਈ ਉਹ ਜਨਤਾ 'ਚ ਪ੍ਰਚਾਰ ਕਰ ਰਹੇ ਵੀ ਜੋ ਕਿਸਾਨਾਂ ਨੇ ਕਿਹਾ ਉਹ ਅਸੀਂ ਮੰਨ ਰਹੇ ਹਾਂ, ਇਹ ਗਲਤ ਗੱਲ ਉਹਨਾਂ ਦੀ। ਇਹ ਚਿੱਠੀ ਸਾਡੀ ਦੇ ਵਿੱਚ ਕੱਲ੍ਹ ਦੀ ਵਿੱਚ ਬੋਲਦੀ ਹੈ ਵੀ ਸਰਕਾਰ ਗਲਤ ਪ੍ਰਚਾਰ ਕਰ ਰਹੀ ਹੈ ਔਰ ਬਿੱਲ ਰੱਦ ਕਰਨ ਦੀ ਅਸੀਂ ਪ੍ਰਪੋਜ਼ਲ ਦੀ ਮੰਗ ਕਰ ਰਹੇ ਹਾਂ। ਇਹ ਅੱਠ ਤਰੀਕ ਤੋਂ ਹੀ, ਨੌ ਤਰੀਕ ਦੀ ਮੀਟਿੰਗ ਨਹੀਂ ਹੋ ਸਕੀ ਕਿਉਂਕਿ ਅੱਠ ਤਰੀਕ ਨੂੰ ਅਮਿਤ ਸ਼ਾਹ ਨਾਲ ਮੀਟਿੰਗ ਹੋਈ, ਉਹਦੇ ਵਿੱਚ ਵੀ ਇਹੀ ਗੱਲ ਰੱਖੀ ਗਈ ਔਰ ਰਾਤ ਦੋ ਵਜੇ ਉੱਥੋਂ ਮੀਟਿੰਗ 'ਚੋਂ ਜਦੋਂ ਉੱਠਿਆ ਗਿਆ ਉਦੋਂ ਇਸ ਗੱਲ ਤੇ ਸਹਿਮਤੀ ਹੋਈ ਸੀ ਵੀ ਸਰਕਾਰ ਜਿਹੜੀ ਅਮਿਤ ਸ਼ਾਹ ਹੈ ਉਹ ਸਾਨੂੰ ਪ੍ਰਪੋਜ਼ਲ ਭੇਜੇਗਾ ਔਰ ਅਸੀਂ ਉਹਦੇ ਤੇ ਵਿਚਾਰ ਕੇ ਫਿਰ ਅਗਲੀ ਮੀਟਿੰਗ ਕਰਾਂਗੇ, ਪਰ ਉਹ ਪ੍ਰਪੋਜ਼ਲ ਨਹੀਂ ਭੇਜੀ ਗਈ। ਇੱਕ ਚਿੱਠੀ ਸਾਨੂੰ ਜਿਹੜਾ ਫਾਲੋ ਫਾਲਣ ਕਰਦੀ ਹੋਈ ਕੱਢੀ ਗਈ ਕਿਸਾਨ ਜਥੇਬੰਦੀਆਂ ਨੂੰ ਵੀ ਇਹ ਗਲਤ ਕਰ ਰਹੀਆਂ ਨੇ, ਉਹਦੇ ਅਸੀਂ ਵਿਰੋਧ ਕੀਤਾ। ਚਿੱਠੀ ਇਹ ਪਾਈ ਏ ਵੀ ਜੇ ਸਰਕਾਰ ਗੱਲ ਕਰਨਾ ਚਾਹੁੰਦੀ ਏ ਤੇ ਰੱਦ ਕਰਨ ਦੀ ਪ੍ਰਪੋਜ਼ਲ ਲੈ ਕੇ ਆਵੇ, ਜਿਹਦੇ ਤੇ ਅਸੀਂ ਗੱਲਬਾਤ ਕਰਨ ਲਈ ਤਿਆਰ ਹਾਂ। ਜਥੇਬੰਦੀਆਂ ਸਾਰੀਆਂ ਦੀ ਸਾਡੀ ਸਹਿਮਤੀ ਸੰਯੁਕਤ ਮੋਰਚੇ ਵੱਲੋਂ ਇਹੀ ਚਿੱਠੀ ਅਸੀਂ ਕੱਲ੍ਹ ਨੂੰ ਸਰਕਾਰ ਨੂੰ ਭੇਜੀ ਗਈ ਸਾਡੀ।
ਤੇ ਹੁਣ ਕੱਲ ਤੋਂ ਤੁਹਾ- ਤੁਹਾਡਾ ਪ੍ਰੋਟੈਸਟ ਜਿਹੜਾ ਹੈਗਾ ਉਹ ਹੋਰ ਤੇਜ਼ ਹੋ ਰਿਹਾ ਹੈ ਹਰਿਆਣਾ ਦੇ ਵਿੱਚ, ਬਾਕੀ ਹਿੱਸਿਆਂ ਦੇ ਵਿੱਚ, ਉਸ ਦਾ ਥੋੜਾ ਜਿਹਾ ਆਊਟਲਾਈਨ ਦੱਸ ਦਿਓ ਕੀ ਹੈਗਾ।
ਹਾਂ, ਦੇਖੋ ਜੀ, ਜਿਹੜਾ ਪੰਜਾਬ ਦੇ ਵਿੱਚ ਤਿੰਨ ਮਹੀਨੇ ਹੋ ਗਏ ਸੀ, ਅਸੀਂ ਲਗਾਤਾਰ ਕਿਸਾਨਾਂ ਨੂੰ ਸਮਝਾਉਣ 'ਚ ਕਾਮਯਾਬ ਹੋ ਗਏ ਵੀ ਇਹ ਸਾਡੇ ਕਿਸਾਨਾਂ ਵਿਰੋਧੀ ਬਿੱਲ ਨੇ। ਤਾਂ ਪੰਜਾਬ ਦੇ ਕਿਸਾਨਾਂ ਨੂੰ ਜਦੋਂ ਪਤਾ ਲੱਗਾ ਵੀ ਸਾਡੀ ਖਰੀਦ ਨਹੀਂ ਹੋਣੀ, ਸਾਡੀ ਜ਼ਮੀਨ ਵੀ ਚਲੀ ਜਾਣੀ ਹੈ, ਤਾਂ ਉਹ ਲਗਾਤਾਰ ਇਕਜੁੱਟ ਹੋ ਕੇ ਉੱਠ ਖੜੇ ਹੋਏ। ਜਿਹੜਾ ਸਾਡਾ ਪੰਜਾਬ ਦੀ ਇੱਕ ਪਰੰਪਰਾ ਵੀ ਹੈ, ਇਤਿਹਾਸ ਵੀ ਹੈ, ਸਾਡੇ ਸਿੱਖ ਲਹਿਰ ਦੀ ਜਿਹੜੀ ਦਿੱਤੀ ਹੋਈ ਪਰੰਪਰਾ ਹੈ, ਉਹਦੇ ਤੇ ਚੱਲਦਿਆਂ ਹੋਇਆ ਪੰਜਾਬ ਛੇਤੀ ਦੇ ਉੱਠਿਆ ਔਰ ਆਪਦੀਆਂ ਜ਼ਮੀਨਾਂ ਬਚਾਉਣ ਲਈ ਖੜਾ ਹੋ ਗਿਆ, ਖਰੀਦ ਬਚਾਉਣ ਲਈ ਖੜਾ ਹੋ ਗਿਆ। ਤਾਂ ਉਹ ਜਿਹੜਾ ਪ੍ਰਚਾਰ ਜਦੋਂ ਅਸੀਂ ਇੱਥੇ ਮੋਰਚੇ ਲਾਏ ਨੇ, ਤਾਂ ਉਹਦਾ ਪ੍ਰਚਾਰ ਜਦੋਂ ਪੂਰੇ ਹਿੰਦੁਸਤਾਨ 'ਚ ਗਿਆ, ਪੂਰੀ ਦੁਨੀਆ 'ਚ ਗਿਆ ਹੈ, ਤੇ ਅੱਜ ਹਿੰਦੁਸਤਾਨ ਦੇ ਕਿਸਾਨ ਜਿਹੜੇ ਭੁੱਖਮਰੀ 'ਚ ਸੀ, ਜਿਹੜੇ ਇੰਨੀ ਪੈਦਾਵਾਰ ਕਰਕੇ ਵੀ ਖੁਦਕੁਸ਼ੀਆਂ ਕਰ ਰਹੇ ਸੀ, ਤਾਂ ਉਹ ਉਹ ਖੁਦਕੁਸ਼ੀਆਂ ਛੱਡ ਕੇ ਅੱਜ ਲੜਾਈ ਦੇ ਮੈਦਾਨ 'ਚ ਨਿੱਤਰ ਰਹੇ ਨੇ। ਤੁਸੀਂ ਵੇਖਦੇ ਵੀ ਦੋ ਮੋਰਚੇ ਪੰਜਾਬ ਦੇ ਨੇ, ਇੱਕ ਸਿੰਘੂ ਵਾਲਾ ਤੇ ਇੱਕ ਟਿਰਕੀ ਵਾਲਾ, ਬਾਕੀ ਤਿੰਨ ਮੋਰਚੇ ਜਿਹੜੇ ਉਹ ਦੂਜੇ ਕਿਸਾਨਾਂ ਦੇ ਨੇ। ਔਰ ਲਗਾਤਾਰ ਜੇ ਅਸੀਂ ਅੱਠ ਦਾ ਸੱਦਾ ਦਿੰਦੇ ਹਾਂ ਤੇ ਦਸ ਹਜ਼ਾਰ ਥਾਵਾਂ ਤੇ ਵੱਡੇ ਇਕੱਠ ਹੁੰਦੇ ਨੇ। ਜੇ ਡੀਸੀ ਦਫ਼ਤਰਾਂ ਦੇ ਸੱਦਾ ਦਿੰਦੇ ਹਾਂ ਤੇ ਉੱਥੇ ਵੀ ਵੱਡੇ ਇਕੱਠ ਹੁੰਦੇ ਨੇ। ਜੇ ਸਾਡਾ ਤੇਈ ਤਰੀਕ ਦਾ ਕੱਲ ਅੰਨ ਛੱਡਣ ਦਾ ਸੀ ਤੇ ਸਾਰੇ ਦੇਸ਼ ਦੇ ਵਿੱਚ ਵੱਡੀ ਪੱਧਰ ਤੇ ਲੋਕਾਂ ਨੇ ਇੱਕ ਟਾਈਮ ਦਾ ਅੰਨ ਤਿਆਗਿਆ। ਤਾਂ ਇਸ ਲਈ ਇਹ ਸਾਡਾ ਅੰਦੋਲਨ ਜਿਹੜਾ ਲਗਾਤਾਰ ਜਨਤਾ ਨੂੰ ਇੱਕ ਜਿਹੜਾ ਸਮਝ ਬਣ ਰਹੀ ਏ, ਬਣਾ ਰਿਹਾ ਵੀ ਇੱਥੇ ਜਿਹੜੀਆਂ ਸਾਰਾ ਕੁਝ ਇੱਕ ਪਾਸੇ ਪੂਰੀ ਦੇਸ਼ ਦੀ ਜਨਤਾ, ਉਹਨਾਂ ਲਈ ਕੁਛ ਨਹੀਂ, ਇੱਕ ਪਾਸੇ ਦੋ ਤਿੰਨ ਘਰਾਣੇ ਨੇ ਜਾਂ ਕੰਪਨੀਆਂ ਨੇ ਸਾਰਾ ਕੁਝ ਉਹਨਾਂ ਨੂੰ ਦਿੱਤਾ ਜਾ ਰਿਹਾ। ਉਹਨਾਂ ਦੇ ਜਿਹੜਾ ਸਰਮਾਏ ਦਾ ਜਾਂ ਉਹਨਾਂ ਦੇ ਆਰਥਿਕ ਮੰਦਵਾੜੇ ਦਾ ਤਾਂ ਉਹਨਾਂ ਨੂੰ ਫਿਕਰ ਹੈ, ਪਰ ਜੇ ਕਿਸਾਨ ਇੱਥੇ ਚਾਰ ਲੱਖ ਕਿਸਾਨ ਖੁਦਕੁਸ਼ੀਆਂ ਕਰਦੇ ਨੇ, ਉਹਦਾ ਫਿਕਰ ਨਹੀਂ ਇਹਨਾਂ ਨੂੰ। ਤਾਂ ਉਹ ਗੱਲ ਹੁਣ ਸਮਝ ਆ ਰਹੀ ਵੀ ਇਹ ਜਿਹੜੇ ਕਾਰਪੋਰੇਟ ਘਰਾਣੇ ਨੇ, ਇਹਦੇ ਵਿਰੁੱਧ ਸਾਡੀ ਲੜਾਈ ਹੈ, ਮੋਦੀ ਉਹਨਾਂ ਦਾ ਬੁਲਾਰਾ ਹੈ। ਇਹ ਗੱਲ ਅਸੀਂ ਵੱਡੇ ਪੱਧਰ 'ਚ ਸਮਝਾਉਣ 'ਚ ਕਾਮਯਾਬ ਹੋਏ ਹਾਂ ਔਰ ਦੇਸ਼ ਦੇ ਲੋਕਾਂ ਨੂੰ ਸਮਝ ਵੀ ਆ ਰਹੀ ਹੈ। ਤੇ ਉਹਦੇ ਵੱਡੀ ਪੱਧਰ ਤੇ ਲੋਕ ਉੱਠ ਕੇ ਅੱਜ ਸਾਡੇ ਅੰਦੋਲਨ 'ਚ ਆ ਰਹੇ ਨੇ। ਇਹ ਜਿੰਨੀ ਛੇਤੀ ਵਾਪਸ ਲੈਣਗੇ ਠੀਕ, ਨਹੀਂ ਤੇ ਫਿਰ ਅੰਦੋਲਨ ਨੇ ਲਗਾਤਾਰ ਵੱਧਦੇ ਜਾਣਾ ਔਰ ਵੱਧ ਰਿਹਾ ਬੜੀ ਤੇਜ਼ੀ ਨਾਲ।
ਇਹ ਸੀਗੇ ਅ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਲੀਡਰ ਗੁਰਮੀਤ ਜੀ, ਤੇ ਇਹਨਾਂ ਨੇ ਸਾਫ਼ ਤੌਰ ਤੇ ਕਿਹਾ ਹੈ ਕਿ ਜਿਹੜਾ ਕੈਪਟਨ ਸਾਹਿਬ ਨੇ, ਜਿਹੜਾ ਕ- ਪੰਜਾਬ ਦੇ ਮੁੱਖ ਮੰਤਰੀ Captain Amarinder ਸਿੰਘ ਹੋਰਾਂ ਨੇ ਦੋ Helpline ਨੰਬਰ ਦਿੱਤੇ ਨੇ, ਉਹ ਸਿਰਫ ਇੱਕ ਡਰਾਮੇਬਾਜ਼ੀ ਹੈ, ਕਿਉਂਕਿ ਕੈਪ ਜਿਹੜਾ ਕਾਂਗਰਸ ਸੀਗੀ ਉਹ ਪਾਰਟ ਐਂਡ ਪਾਰਸਲ ਰਹੀ ਹੈ ਜਿਹੜੀ ਇਹ ਨਈ ਇਕਨੋਮਿਕ ਪਾਲਿਸੀ ਜਿਹੜੀ ਹੈਗੀ ਉਸ ਨੂੰ ਲਿਆਉਣ ਦੇ ਵਿੱਚ ਜਿਹੜਾ ਹੈਗਾ ਕਿਸਾਨਾਂ ਦਾ ਜਿਹੜਾ ਸ਼ੋਸ਼ਣ ਜਿਹੜਾ ਹੈ ਜਿਸ ਪਾਲਿਸੀ ਦੇ ਤਹਿਤ ਹੋ ਰਿਹਾ ਹੈ। ਤੇ ਇਹ ਮੰਗ ਕਰ ਰਹੇ ਨੇ ਜੇ ਕਾਂਗਰਸ ਨੂੰ ਸਟੈਂਡ ਕਲੀਅਰ ਕਰਨਾ ਚਾਹੀਦਾ ਕਿ ਉਹ ਡਬਲਯੂ ਟੀ ਓ ਤੇ ਬਾਕੀ ਜਿਹੜਾ ਨਿਊ ਇਕਨੋਮਿਕ ਪਾਲਿਸੀ ਹੈ ਉਸ ਦੇ ਵਿਰੋਧ 'ਚ ਖੜੇ ਹੋਣ, ਤਾਂ ਹੀ ਉਹ ਜਿਹੜਾ ਹੈਗਾ ਉਹਨਾਂ ਦਾ ਉਹ ਸਹੀ ਸਾਬਿਤ ਹੋ ਸਕਦਾ ਸਟੈਂਡ ਜਿਹੜਾ ਹੈਗਾ।
A B P Sanjha, ਜੋਸ਼, ਜਜ਼ਬਾ, ਜਨੂੰਨ।